ਜਿੰਦਾਬਾਦ ਸਰਦਾਰ ਭਗਤ ਸਿੰਘ ਈਟੀਓ ਜਿੰਦਾਬਾਦ, ਸਰਦਾਰ ਭਗਤ ਸਿੰਘ ਈਟੀਓ ਜਿੰਦਾਬਾਦ, ਸਰਦਾਰ ਭਗਤ ਸਿੰਘ ਈਟੀਓ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਲਾਲ ਲਾਲਜੀਤ ਸਿੰਘ ਜੀ ਭੁੱਲਰ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਜਿੰਦਾਬਾਦ ਸਰਦਾਰ ਭਗਤ ਸਿੰਘ ਈਟੀਓ ਜਿੰਦਾਬਾਦ, ਸਰਦਾਰ।
ਇਸ ਤਰ੍ਹਾਂ ਹੀ ਮਾਨ ਸਤਿਕਾਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜੂਨ ਵਾਲੇ ਦਿਨ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ, ਝਾੜੂ ਦਾ ਬਟਨ ਦਬਾਉਣਾ ਆ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਲੀਡ ਦੇ ਨਾਲ ਆਪਾਂ ਜਿਤਾਉਣਾ ਆ। ਜਿਤਾ ਕੇ ਸਾਡੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਨੂੰ ਆਪਾਂ ਸੰਸਦ ਦੇ ਵਿੱਚ ਭੇਜਣਾ ਆ।
ਅ, ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ ਜੀ। ਅ, ਸ਼ਾਮ ਪੰਜ ਵਜੇ ਚੋਣ ਪ੍ਰਚਾਰ ਜਿਹੜਾ ਥੰਮ ਜਾਣਾ ਹੈ। ਅ, ਇਸ ਵਾਰੀ ਅ, ਅਸੀਂ ਪਝੱਤਰ ਸਾਲਾਂ ਦੀ ਬਦਇੰਤਜ਼ਾਮੀ ਔਰ ਸਵਾ ਦੋ ਸਾਲਾਂ ਦਾ ਜਿਹੜਾ ਰਿਕਾਰਡ ਲੈ ਕੇ ਅਸੀਂ ਜਨਤਾ ਵਿੱਚ ਪਹੁੰਚੇ ਹਾਂ ਔਰ ਸਾਡਾ ਏਜੰਡਾ ਹੀ ਇਹੀ ਹੈ, ਵਿਕਾਸ ਦਾ ਏਜੰਡਾ ਹੈ। ਐਤਕੀ ਆਮ ਆਦਮੀ ਪਾਰਟੀ ਅ, ਅ, ਜਿਹੜਾ ਇੱਕ ਏਜੰਡੇ ਨਾਲ ਆਈ ਹੈ, ਇੱਕ ਮਿਸ਼ਨ ਨਾਲ ਆਈ ਹੈ ਕਿ ਅਸੀਂ ਪੰਜਾਬ ਦਾ ਵਿਕਾਸ ਕੀਤਾ, ਪੰਜਾਬ ਦਾ ਸਕੂਲ ਵਧੀਆ ਕੀਤੇ ਆ, ਮੁਹੱਲਾ ਕਲੀਨਿਕ ਬਣਾਏ ਆ, ਬਿਜਲੀ ਫ੍ਰੀ ਦਿੱਤੀ ਹੈ, ਲੋਕਾਂ ਨੂੰ ਰੋਜ਼ਗਾਰ ਦਿੱਤਾ ਹੈ। ਅ, ਸਾਡੇ ਈਟੀਓ ਸਾਹਿਬ ਨੇ ਵੀ ਜੰਡਿਆਲੇ ਵਿੱਚ ਮਤਲਬ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਵਿਕਾਸ ਕੀਤਾ ਹੈ। ਸੋ ਐਤਕੀ ਅਸੀਂ ਅ, ਵਿਕਾਸ ਦੇ ਅ, ਨਾਂ ਤੇ ਵੋਟ ਮੰਗ ਰਹੇ ਹਾਂ ਔਰ ਸਾਨੂੰ ਪੂਰੀ ਆਸ ਹੈ ਕਿ ਅ, ਖਡੂਰ ਸਾਹਿਬ ਹਲਕਾ ਸਾਡਾ ਜਿਹੜਾ ਅ, ਬੜੀ ਪੰਥਕ ਵਧੀਆ ਅ, ਸੀਟ ਹੈ। ਅ, ਇੱਥੋਂ ਦੇ ਸਾਰੇ ਜਿਹੜੇ ਸਾਡੇ ਵੋਟਰ ਨੇ, ਉਹ ਆਮ ਆਦਮੀ ਪਾਰਟੀ ਸਾਡੇ ਉਮੀਦਵਾਰ ਲਾਲਜੀਤ ਸਿੰਘ ਜੀ ਭੁੱਲਰ ਨੂੰ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਣਗੇ, ਸਾਨੂੰ ਪੂਰੀ ਆਸ ਹੈ।
ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਅਮਰਕੋਟ ਰੱਖ ਦੇ ਦਾਸਪੁਰਾ ਜੀ। ਕਹਿਣਾ ਚਾਹੁੰਦੇ ਅੱਜ ਪੂਰੇ ਜ਼ੋਰੋ ਖਰੋਸ਼ ਦੇ ਨਾਲ ਰੋਡ ਸ਼ੋਅ ਜਿਹੜਾ ਮੰਤਰੀ ਸਾਹਿਬ ਵੱਲੋਂ ਆਪਣੇ ਕੱਢਿਆ ਜਾ ਰਿਹਾ ਵਾ, ਇਹਦੇ ਵਾਸਤੇ ਅਸੀਂ ਪਿੰਡੋਂ ਜਦੋਂ ਚੱਲੇ ਆ ਤੇ ਰੋਡ ਦੇ ਉੱਪਰ ਲੋਕ ਖੜੇ ਹੋ ਕੇ ਇੰਤਜ਼ਾਰ ਕਰ ਰਹੇ ਆ ਵੀ ਕਦੋਂ ਰੋਡ ਸ਼ੋਅ ਸਾਡੇ ਇੱਥੇ ਆਵੇ ਤੇ ਅਸੀਂ ਸਵਾਗਤ ਕਰੀਏ। ਸੋ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਆਮ ਪਾਰਟੀ ਨੂੰ ਮਿਲ ਰਿਹਾ ਵਾ। ਇਸ ਵਾਰ ਤੇਰਾਂ ਜ਼ੀਰੋ ਦੀ ਲੀਡ ਲੈ ਕੇ ਚੱਲਾਂਗੇ ਜੀ ਤੇ ਬਹੁਤ ਬਹੁਤ ਧੰਨਵਾਦ। ਅੰਮ੍ਰਿਤਪਾਲ ਜੀ ਦਾ ਵੇਖੋ ਜੀ, ਇੱਕ ਉਹ ਹਵਾ ਹੀ ਬਣੀ ਆ ਮਾੜੀ ਜੀ, ਬਾਕੀ ਉਹਨਾਂ ਕੋਲ ਕੋਈ ਜਿੱਤਣ ਲਈ ਕੋਈ ਮੁੱਦਾ ਨਹੀਂ ਆ, ਕੋਈ ਉਹਨਾਂ ਕੋਲ ਵੋਟਾਂ ਲੈਣ ਲਈ ਕੋਈ ਉਹਨਾਂ ਕੋਲ ਸੁਝਾਅ ਨਹੀਂ ਆ, ਕੋਈ ਗੱਲ ਨਹੀਂ ਆ, ਕੋਈ ਬਾਤ ਨਹੀਂ ਆ।
ਭਾਜਪਾ ਦਾ
ਭਾਜਪਾ ਦਾ ਕਾਰਜਕਾਲ ਆਪਣੇ ਦੇ ਪੰਜਾਬ ਵਿੱਚ ਤੇ ਜ਼ੀਰੋ ਹੀ ਰਿਹਾ ਵਾ, ਤੇ ਬਾਕੀ ਜੇ ਇੱਕ ਦੋ ਸਟੇਟਾਂ 'ਚ ਲਾਈਏ, ਉਧਰ ਯੂਪੀ ਜਾਪੀ ਵਾਲਾ ਕੰਮ ਕੀਤੇ, ਪਰ ਆਪਣੇ ਪੰਜਾਬ ਦੇ ਨਾਲ ਬਹੁਤ ਵਿਤਕਰਾ ਹੀ ਰਿਹਾ ਮੋਦੀ ਸਾਹਿਬ ਵੱਲੋਂ ਤੇ ਬਹੁਤ ਪਿੱਛੇ ਚਲ ਗਿਆ ਪੰਜਾਬ।
ਦੀ ਕਲਾ ਨਾਲ ਅੱਡਾ ਰੋਡ ਸ਼ੋਅ ਜਿਹੜਾ ਚੱਲ ਪਿਆ ਵਾ ਸਫੀਪੁਰ ਤੋਂ, ਤੇ ਇਹ ਜਰਿਆਲਾ ਵਾ ਹੁੰਦਾ ਹੁੰਦਾ ਸਾਰੇ ਪਿੰਡਾਂ ਵਿੱਚੋਂ ਦੀ ਹੁੰਦਾ ਆ, ਮਹਿਤਾ ਚੌਂਕ ਸਾਹਿਬ ਏਰੀਆ ਅੱਜ ਘੁੰਮਿਆ ਜਾਊਗਾ। ਤੇ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਆ ਆਮ ਆਦਮੀ ਪਾਰਟੀ ਦੇ ਇਸ ਰੋਡ ਸ਼ੋਅ ਦਾ, ਕਿਉਂਕਿ ਲੋਕਾਂ ਨਾਲ ਜੋ ਵਾਅਦੇ ਸਰਕਾਰ ਨੇ ਕੀਤੇ ਸੀ ਸਾਰੇ ਤਕਰੀਬਨ ਇਨ ਪੂਰੇ ਕੀਤੇ ਆ, ਤੇ ਲੋਕ ਜਿਹੜੇ ਆ ਬਿਲਕੁਲ ਅ, ਭਰਵੇਂ ਸਵਾਗਤ ਵਾਸਤੇ ਜਿਹੜਾ ਵਾ ਅੱਗੇ ਖੜੇ ਵੀ ਆ, ਤੇ ਨਾਲ ਜਿਹੜਾ ਰੋਡ ਸ਼ੋਅ ਵੀ ਪੂਰੀ ਚੜ੍ਹਦੀ ਕਲਾ ਵਾਲਾ ਹੋਊਗਾ।
ਵੇਖੋ ਜੀ, ਲੋਕਾਂ ਦਾ ਭਰਵਾਂ ਸਮਰਥਨ ਆ। ਜਦੋਂ ਕੰਮ ਨੂੰ ਜਾਂਦੇ ਆ, ਸਲਾਮਾਂ ਹੁੰਦੀਆਂ। ਜਿੰਨੇ ਦੋਵਾਂ ਸਾਲਾਂ ਦੇ ਵਿੱਚ ਸਰਕਾਰ ਨੇ ਕੰਮ ਕੀਤੇ ਆ, ਪਿਛਲੀਆਂ ਸਰਕਾਰਾਂ ਉਹਨੇ ਕੰਮ ਜਿਹੜੇ ਆ ਸਤਾਰਾਂ ਸਾਲਾਂ 'ਚ ਨਹੀਂ ਕਰ ਸਕੀਆਂ। ਤੇ ਜੇ ਕੰਮ ਕੀਤੇ ਆ ਤੇ ਵੋਟ ਜਿਹੜੀ ਆ ਅੱਜ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਪੈ ਰਹੀ ਜਿੰਨੀ ਜਿਹੜੀ ਆ ਐਮਐਲਏ ਵਾਰੀ ਲੋੜ ਪਈ ਸੀ। ਹੁਣ ਮੁਕਾਬਲਾ ਕਿਹੜੀ ਪਾਰਟੀ ਦਾ ਲੱਗਦਾ ਤੁਹਾਨੂੰ? ਵੇਖੋ ਜੀ, ਮੁਕਾਬਲਾ ਬਾਕੀ ਸਾ- ਅਸੀਂ ਤੇ ਆਪਣੇ ਹਿਸਾਬ ਨਾਲ ਇੱਕ ਨੰਬਰ ਤੇ ਆ, ਦੂਜੀਆਂ ਪਾਰਟੀਆਂ ਦਾ ਦੂਜੇ ਨੰਬਰ ਤੇ ਮੁਕਾਬਲਾ ਵਾ। ਚਾਹੇ ਉਹ ਕੋਈ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਕੋਈ ਆਜ਼ਾਦ ਉਮੀਦਵਾਰ ਆ, ਹਰ ਕੋਈ ਆਪਣੀ ਵੱਲੋਂ ਜ਼ੋਰ ਅਜ਼ਮਾਇਸ਼ ਕਰ ਰਿਹਾ ਵਾ।